ਹੈਲੋ ਹਾਂ ਹਾਂ ਜੀ ਗਰਨਾਲਿਆ ਠੀਕ ਹੈ ਜੀ ਅੱਜ ਕੀ ਗੱਲ ਹੋਈ ਆ ਜੀ ਅੱਜ ਟੋਲ ਪਲਾਜ਼ਾ ਦੇ ਉੱਤੇ ਗੱਲ ਇਹ ਹੋਈ ਆ ਭਾਜੀ ਵੇਖੋ ਜੀ ਮੈਂ ਇੱਕ ਪੱਕਾ ਬੰਦਾ ਐ ਪਰਮਾਨੈਂਟ ਜੌਬ ਐ ਮੇਰੀ ਠੀਕ ਐ ਜੀ ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ ਠੀਕ ਐ ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕੇ ਨਾਲ ਲੜਾਈ ਦਾ ਠੀਕ ਐ ਜੀ ਮੈਂ ਕੀ ਕੀਤਾ ਮੈਂ ਆ ਰਿਆਂ ਬਸਰੋ ਚੱਲ ਕੇ ਆਪਣਾ 12:40 ਦਾ ਮੇਰਾ ਟਾਈਮ ਸੀ ਠੀਕ ਐ ਜੀ ਉਸ ਤੋਂ ਬਾਅਦ ਕੀਆ 2 ਵਜੇ ਮੇਰਾ ਕਪੂਰ ਸਭਾਣਪੁਰ ਤੋਂ ਟਾਈਮ ਸੀ ਠੀਕ ਐ ਆ ਕੇ ਆਉਂਦਿਆਂ ਜਦੋਂ ਮੈਂ ਇੱਥੇ ਪੂਰਾ ਫੁੱਲ ਜਾਮ ਸੀਗਾ ਠੀਕ ਐ ਜੀ ਪੂਰਾ ਬਿਲਕੁਲ ਫੁੱਲ ਜਾਮ ਸੀ ਮੈਂ ਇੱਕ ਰਿਕਵੈਸਟ ਦੇ ਤੌਰ ਤੇ ਇਧਰ ਗੱਡੀ ਲਈ ਆ ਮੈਂ ਸਵਾਰੀਆਂ ਨੂੰ ਪੁੱਛੋ ਬਗੈੜਾ ਮੈਂ ਸਿਰਫ ਇੱਕ ਰਿਕਵੈਸਟ ਕੀਤੀ ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ ਮੈਨੂੰ ਇੱਧਰ ਦੀ ਜਾੜਨ ਨੂੰ ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ ਮੈਂ ਕੋਈ ਦਾਦਾਗਰੀ ਤਾਂ ਨਹੀਂ ਕੀਤੀ ਕਿ ਮੈਂ ਠੱਕੇ ਨੇ ਨਿਕਲਣਾ ਜਾਂ ਜੋ ਕਰਨਾ ਕਰਨਾ ਹੈ ਠੀਕ ਆ ਮੈਂ ਇਹਨਾਂ ਨੂੰ ਇੱਕ ਰਿਕਵੈਸਟ ਕੀਤੀ ਇਹਨਾਂ ਕਹਿੰਿਆ ਇੱਧਰ ਦੀ ਨਹੀਂ ਜਾਣਾ ਜੀ ਅਸੀਂ ਨਹੀਂ ਜਾਣਾ ਮੈਂ ਫਿਰ ਇੰਨੀ ਗੱਲ ਕਹੀ ਆ ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉਧਰ ਦੀ ਜਾਂਦੋ ਸਾਨੂੰ ਅੱਛਾ ਉਹ ਚੀਜ਼ ਆਂਦੇ ਕਿ ਰੋੜ ਆ ਇਹਹੀਂ ਇਦਾਂ ਲੈਣਾ ਨਹੀਂ ਬਣਾ ਸਕਦੇ ਹੁਣ ਜਦੋਂ ਜਿਆਦਾ ਟਰੈਫਿਕ ਹੋਏ ਤੇ ਅਸੀਂ ਅਹੀਂ ਕਰੀਏ ਇਹਨਾਂ ਨੂੰ ਇਹੋ ਗੱਲ ਮੈਂ ਕਿ ਕਿ ਜਦੋਂ ਟਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰੀ ਰਿਕੁਐਸਟ ਕਰਦੇ ਅਸੀਂ ਤੁਹਾਨੂੰ ਉਦਾਂ ਤੇ ਨਹੀਂ ਕਰਦੇ ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ ਹੈ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਨੇ ਉਹ ਮੁੱਦਾ ਚੜਾਇਆ ਦੂਜਾ ਠੀਕ ਆ ਉਹ ਮੈਨੂੰ ਆਕੇ ਨਾ ਤਾਂ ਕੰਮ ਤੱਕਾ ਕਰ ਲਿਆ ਜਦੋਂ ਮੈਂ ਬੈਰੀ ਲੱਗੇ ਲਾਇਆ ਤਾਂ ਕੰਮ ਤੱਕੇ ਕੀਤਾ ਹੁਣ ਵੇਖੋ ਭਾਈ ਇਹਨਾਂ ਇੱਕ ਪੱਗ ਦਾ ਇਸ਼ੂ ਬਣਾ ਲਿਆ ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆਕੇ ਚੜੂਗਾ ਭਾਵੇਂ ਉਹ ਪੱ ਉਹ ਧੱਕਮ ਧੱਕੀ ਨਾਲ ਬਾੜਾ ਉਹਦੇ ਲਥਨੀ ਲਥਨੀ ਆ ਜਦੋਂ ਲਥੀ ਪੱਗ ਇਹਨਾਂ ਨੇ ਇਸ਼ੂ ਬਣਾ ਲਿਆ ਉਹ ਚੀ ਦਾ ਇਹ ਆਗੇ ਨਾ ਜਾਣ ਬੋਝ ਕੇ ਨਹੀਂ ਪੱਗ ਲਾਈ ਭਾਜੀ ਮੈਂ ਕੋਈ ਅਹ ਜੀ ਗਲਤੀ ਨਹੀਂ ਕੋਈ ਗਲਤ ਸਵਾਰੀਆਂ ਗਵਾਇਆ ਸਾਰੀਆਂ ਪੁੱਛੋ ਮੈਨੂੰ ਵੀ ਲੋੜ ਪਈ ਪੱਗ ਲਾਉਂਦੀ ਮੈਂ ਤੁਹਾਨੂੰ ਅੱਗੇ ਕਹਿੰਦਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ ਮੈਂ ਤਾਂ ਵੈਸੇ ਲੜਾਈ ਤੋਂ ਡਰਦਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਉਧਰ 10 12 ਮੁੰਡੇ ਸੱਦੇ ਆ 10 12 ਮੁੰਡੇ ਸੱਦ ਗਏ ਉਹੜਾ ਮੁੰਡਾ ਜਵਾੜ ਜਣਾ ਉਹ ਮੈਨੂੰ ਉਧੇ ਗਾਲਾਂ ਕੱਢਣ ਲੱਗ ਗਿਆ ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇਹ 10 ਮੇਰੇ ਗੱਲ ਪੈਗੇ 10 12 ਜਣਾ ਮੇਰੇ ਸਿੱਤ ਗਲੇ ਪਾਇ ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਪਾਜੀ ਮੈਨੂੰ ਉਥੇ ਮਾਰੇ ਦੇਣਾ ਤੁਹਾਡੇ ਸਿਰ ਦੇ ਵਿੱਚ ਕੀ ਗੱਜਾ ਮੇਰੇ ਕੜੇ ਮਾਰੇ ਕੜੇ ਮਾਰੇ ਰੋਡ ਮਰੀ ਹੋ ਰੋਡ ਕੋ ਡੰਡਾਲੇ ਜਿਹੜਾ ਦੂਜਾ ਕਈ ਦਾ ਦੱਸਦਾ ਕਿ ਪਤਾ ਨਹੀਂ ਕੀ ਹੋ ਉਹ ਮਰਿਆ ਇਹ 7 ਤੋਂ 8 ਬੰਦੇ ਹਿਸਾਬ ਲਾ ਲਓ ਇੰਨੇ ਇੰਨੀ ਕੀ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਰੀ ਕਰਦੇ ਨੇ ਇੱਕ ਬੰਦੇ ਦੇ ਸਿਰ ਕੱਲੇ ਪੈਂਦੇ 10 ਬੰਦੇ ਪੈਂਦੇ ਆ ਇਹ ਬੰਦੇ ਆ ਸਾਰੇ ਜਿਹੜਾ ਨਾ ਮੜੇ ਆ ਇਹ ਚੀਜ਼ ਹੈ ਭਾਈ ਬੰਦੇ ਪਛਾਣ ਲੈਂਦਾ ਹਾਂ ਮੈਂ ਕਰਦੇ ਜੇ ਤੁਸੀਂ ਪਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ ਜੋ ਨੇ ਸਰਕਾਰੀ ਕੰਮ ਚ ਵਿਗੜ ਪਾਇਆ ਉਹ ਤੇ ਜੋ ਵੱੜਦੀ ਕਾਰਵਾਈ ਉਹ ਤੇ ਹੋਣੀ ਚਾਹੀਦੀ ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ ਸਿੱਧੀ ਗੱਲ ਕੰਪਲੇਨਟ ਕੀਤੀ ਗਈ ਹੁਣ ਪਾਜੀ ਆ ਪੁਲਿਸ ਆਈ ਹੈ ਪੁਲਿਸ ਦੇ ਕਾਲ ਕੀਤੀ ਮੈਂ ਹੁਣ ਆਏ ਪੁਲਿਸ ਵਾਲੇ ਹੁਣ ਆ ਕੇ ਦੇਖੋ ਕੀ ਕਰਦੇ ਆ ਹਾਂਜੀ ਜੀ ਕੀ ਨਾਮ ਤੇ ਪਾਜੀ ਮੇਰਾ ਨਾਮ ਹਰਸਿਮਰਨ ਸਿੰਘ ਠੀਕ ਹੈ ਜੀ ਮੈਂ ਡੇਲੀ ਆਪਣਾ ਕਪੂਰਥਲੇ ਜਾਣਾ ਇਸੇ ਵਾਸਤੇ ਜਾਣਾ ਜੀ ਮੇਰਾ ਇਸ ਬੱਚੋ ਕੰਡਕਟਰ ਨਾਲ ਮੇਰਾ ਰੋਜਵਾਂ ਪੈਂਦਾ ਇਸ ਬੰਦਾ ਬਹੁਤ ਵਧੀਆ ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ ਬੜੇ ਪਿਆਰ ਨਾਲ ਬੜੀ ਹਲੇਮੀ ਨਾਲ ਗੱਲ ਕਰਦਾ ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਨ ਦਿਓ ਮੇਰਾ ਟਾਈਮ ਬੜਾ ਹੋ ਗਿਆ ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ ਠੀਕ ਆ ਜੀ ਜਦੋਂ ਇਹਨੇ ਰਿਕੁਐਸਟ ਕੀਤੀ ਇੱਕ ਬੰਦੇ ਇਹਨੇ ਅੜਾ ਸਟੈਂਡ ਜਿਹਾ ਲੱਗਿਆ ਇਹਨੇ ਥੋੜਾ ਜਿਹਾ ਪਿੱਛੇ ਕੀਤਾ ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿੰਨੇ ਇਹ ਠੀਕ ਆ ਜੀ ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਉਹ ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਆਵਾਜ਼ ਦਾ ਕੀ ਸੀਗਾ ਉਹ ਮਾਰਨਾ ਸ਼ੁਰੂ 10 ਬੰਦੇ ਇਸ ਕੱਲੇ ਬੰਦੇ ਨੂੰ ਪਾਏ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ ਮੈਨੂੰ ਇਸਦਾ ਜਵਾਬ ਦਿਓ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ ਭਾਜੀ ਮੇਰੀ ਇੱਕ ਗੱਲ ਸੁਣੋ ਜਦੋਂ 10 ਬੰਦੇ ਲੜਨਗੇ ਉਹਨੂੰ ਪੈਣਗੇ ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ ਮੈਨੂੰ ਇਸਦਾ ਜਵਾਬ ਦਿਓ ਜਦੋਂ 10 ਬੰਦੇ ਇੱਕ ਜਾਨ ਨੂੰ ਮਾਰਨਦੇ ਉਹ ਵਿਚਾਰਾ ਇਦਾਂ ਬੈਠਾ ਉਹ ਲੱਕ 'ਚ ਸਿਰ 'ਚ ਮਾਰਨਦੇ ਆ ਉਹ ਕੀ ਕਰੂਗਾ ਦੱਸੋ ਮੈਨੂੰ ਉਹ ਜਾਣਬੁੱਝ ਕੇ ਪੱਗ ਨਹੀਂ ਲਾਈ। ਭਾਜੀ ਜਾਣਬੁੱਝ ਕੇ ਕੀ ਇੰਟੈਂਸ਼ਨ ਹੁੰਦੀ ਹੈ ਵੀ ਜਾਣਬੁੱਝ ਕੇ ਪੁੱਤੇ ਦੀ ਇੱਕ ਬੰਦਾ ਪੱਗ ਲਾਵੇ ਉਹ ਵੀ ਗੁਰਲਾਲ ਸਿੰਘ ਆ ਮੁੰਡਾ। ਉਹ ਕਿਸੇ ਦੀ ਪੱਗ ਕਿਉਂ ਲਾਊਗਾ ਮੈਨੂੰ ਸਮਝਾਓ। ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ ਬਸ ਚਾਉਣਾ ਆ। ਬੜੇ ਪਿਆਰ ਨਾਲ ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਹੈ ਭਾਜੀ। ਇਹ ਬਦਮਾਸ਼ੀ ਕਰਨ ਨੂੰ ਉਧਰੋਂ 10 ਜਾਣੇ ਆਏ। ਜੇ ਗੱਲ ਸੀ ਨਾ ਮੇਰੀ ਗੱਲ ਸੁਣੋ। ਅਗਰ ਮੰਨ ਲਓ ਮੈਂ ਮੰਨਦਾ ਇੱਕ ਗੱਲ ਸੁਣੋ ਮੇਰੀ ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ ਕੜੇ ਮਾਰਨ ਦਾ ਕੀ ਮਤ ਇਸ ਜਾਣ ਕੇ ਜਾਣ ਕੇ ਹੀ ਸਾਰੇ ਜਣੇ ਨਾ ਇੱਥੇ ਬਰਮਾਸ਼ੀ ਕੋਈ ਵੀ ਗੱਡੀ ਜਾਵੇ ਇਹਨਾਂ ਦਾ ਇਹੀ ਹਾਲ ਹੁੰਦਾ ਪਾਜੀ ਮੈਂ ਰੋਜ਼ ਸਵਾਰੀ ਆ ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ ਜੇ ਕੋਈ ਗੱਲ ਹੋਈ ਵੀ ਸੀ ਕਾਨੂੰਨ ਨੂੰ ਪਾਜੀ ਬਿਲਕੁਲ ਮੰਨਣਾ ਚਾਹੀਦਾ ਇਹ ਕਾਨੂੰਨ ਨੇ ਰੱਖਿਆ ਇਹ ਇਹ ਉਹਨਾਂ ਨੇ ਰੱਖਿਆ ਨਾ ਪਾਜੀ ਇਹਨਾਂ ਨੂੰ ਕਾਨੂੰਨੀ ਲੰਗੜਾ ਨਹੀਂ ਕਰਨੀ ਚਾਹੀਦੀ ਸਿੱਧੀ ਗੱਲ ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ ਹੁਣ ਕੀ ਮੰਗਿਆ ਜੀ ਪਾਜੀ ਮੈਂ ਮੰਗ ਇਹੀ ਕਰਦਾ ਇਨਸਾਫ ਹੋਣਾ ਚਾਹੀਦਾ ਬੰਦਿਆਂ ਦੇ ਸਿੱਧੀ ਗੱਲ ਬੰਦਾ ਮੈਂ ਦੇਖੋ ਮੈਂ ਸਵਾਰੀ ਆ ਮੈਂ ਰੋਇ ਕਪੂਰਤ ਲੈ ਜਾਣਾ ਮੈਂ ਇਹਨਾਂ ਦੀ ਬਸ ਤੇ ਜਾਣਾ ਠੀਕ ਆ ਆ ਦੇਖੋ ਮੇਰੀ ਸ਼ਰਟ ਪਰ ਆ ਦੇਖੋ ਮੇਰੇ ਵੇਖੋ ਮੇਰਾ ਕੀ ਕਸੂਰ ਸੀ ਪੀ ਸਿਰਫ ਇਹਨਾ ਸੀ ਮੈਂ ਉਹਨੂੰ ਛਡਾ ਰਿਹਾ ਸੀ ਰੌਣਾ ਬਣਾਉਣਾ